ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਮੈਂ ਹਰਵਿੰਦਰ ਸੋਨੀ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ, ਗੁਰਦਾਸਪੁਰ ਤੋਂ, ਔਰ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਬੜੀ ਖੁਸ਼ਖਬਰੀ ਦੇਣ ਜਾ ਰਿਹਾ ਕਿ ਸਾਡੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਅਸੀਂ ਉਹਦਾ ਆਯੋਜਨ ਕਰਦੇ ਹਾਂ, ਉਹ 25 ਫਰਵਰੀ ਨੂੰ ਫਿਰ ਤੋਂ ਕੀਤਾ ਜਾ ਰਿਹਾ ਹੈ। ਔਰ ਸਵੇਰੇ 11 ਵਜੇ ਮਾਈ ਕਾ ਤਾਲਾਬ ਮੰਦਰ ਤੋਂ ਅਸੀਂ ਸ਼ੁਰੂ ਹੋਵਾਂਗੇ ਔਰ ਬੜੀ ਧੂਮ-ਧਾਮ ਦੇ ਨਾਲ। ਮੈਂ ਕਹਿੰਦਾ ਕਿ ਉਸ ਦਿਨ ਮੈਨੂੰ ਇੰਨਾ ਪਤਾ ਕਿ ਜਿੰਨੀ ਕੁ ਅਸੀਂ ਤਿਆਰੀ ਕਰਦੇ ਪਏ ਹਾਂ ਔਰ ਜਿਸ ਤਰ੍ਹਾਂ ਸਾਨੂੰ ਸ਼ਹਿਰ ਵਾਲੇ ਜਿਸ ਤਰ੍ਹਾਂ ਇੱਕ ਸ਼ੰਕਰ ਦੇ ਭਗਵਾਨ ਦੇ ਪ੍ਰਤੀ ਆਪਣੇ ਉਦਗਾਰ ਪ੍ਰਗਟ ਕਰਨਾ ਚਾਹੁੰਦੇ ਨੇ, ਉਸ ਦਿਨ ਇੱਕ ਅਲੌਕਿਕ ਨਜ਼ਾਰਾ ਜਿਹੜਾ ਗੁਰਦਾਸਪੁਰ 'ਤੇ ਦੇਖਣ ਨੂੰ ਮਿਲੇਗਾ, ਜਦੋਂ ਅਸੀਂ ਮਾਈ ਕਾ ਤਾਲਾਬ ਮੰਦਰ ਤੋਂ ਸਵੇਰੇ 11 ਵਜੇ ਚੱਲਾਂਗੇ ਔਰ ਬੀਜ ਮਾਰਕੀਟ ਤੋਂ ਹੁੰਦੇ ਹੋਏ ਜਦੋਂ ਸ਼ਿਵ ਸੈਨਾ ਕਾਰਿਆਲੇ ਦੇ ਵਿੱਚ ਜਿਹੜੀ ਸਟੇਜ ਲੱਗੀ ਹੋਏਗੀ, ਉਹਦੇ ਵਿੱਚ ਗਣਮਾਨਯ ਵਿਅਕਤੀਆਂ ਦਾ ਜਦੋਂ ਸਨਮਾਨ ਕਰਾਂਗੇ, ਸਾਡੇ ਜੰਗਮ ਦੇਵ ਜਿਹੜੇ ਨੇ ਉਹ ਸਤੁਤੀ ਕਰਨਗੇ ਭੋਲੇਨਾਥ ਦੀ। ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਛੋਟੀ ਛੋਟੀ ਬੱਚੀਆਂ, ਹੰਸ ਜਿਹੜੀ ਡਾਂਸ ਅਕੈਡਮੀ ਹੈ, ਉਹਨਾਂ ਦੀ ਛੋਟੀ ਛੋਟੀ ਬੱਚੀਆਂ, ਕਿਉਂਕਿ ਸਾਡੀ ਇਹ ਬਾਰਾਤ ਹੈ ਔਰ ਬਾਰਾਤ ਦੇ ਵਿੱਚ ਪੰਜਾਬੀ ਅਗਰ ਲੋਕ ਨ੍ਰਿਤਯ ਨਾ ਹੋਏ ਤੇ ਉਹ ਕੁਛ ਅਲੱਗ ਹੀ ਲੱਗਦਾ। ਤਾਂ ਸੋ ਉਹ ਛੋਟੀ ਛੋਟੀ ਬੱਚੀਆਂ ਜਿਹੜੀਆਂ ਪਰਫਾਰਮੈਂਸ ਦੇਣਗੀਆਂ। Then ਉਸ ਤੋਂ ਬਾਅਦ ਅਸੀਂ ਜਿਹੜਾ ਅੱਗੇ ਚੱਲਾਂਗੇ ਔਰ ਲਾਇਬ੍ਰੇਰੀ ਚੌਂਕ 'ਚ, ਉਸ ਤੋਂ ਬਾਅਦ ਸਾਡੇ ਡਾਕਖਾਨਾ ਚੌਂਕ ਦੇ ਵਿੱਚ, ਫਿਰ ਹਵਾਈ ਜਹਾਜ਼ ਚੌਂਕ, ਫਿਰ ਮੰਡੀ ਚੌਂਕ ਦੇ ਵਿੱਚ, ਫਿਰ ਸੰਗਰਪੁਰਾ ਰੋਡ ਤੋਂ ਹੁੰਦੇ ਹੋਏ ਤਿਬੜੀ ਚੌਂਕ ਤੋਂ, ਉਸ ਤੋਂ ਬਾਅਦ ਅਸੀਂ ਜਾਵਾਂਗੇ ਹਨੂੰਮਾਨ ਚੌਂਕ ਦੇ ਵਿੱਚ। ਹਨੂੰਮਾਨ ਚੌਂਕ ਤੋਂ ਫਿਰ ਅਸੀਂ ਗੀਤਾ ਭਵਨ ਰੋਡ ਤੋਂ ਹੁੰਦੇ ਹੋਏ ਫਿਰ ਦੁਬਾਰਾ ਅਸੀਂ ਮਾਈ ਕਾ ਤਾਲਾਬ ਦੇ ਵਿੱਚ ਪਹੁੰਚਾਂਗੇ। ਉੱਥੇ ਭੋਲੇਨਾਥ ਦਾ ਨਮਨ ਕਰਕੇ, ਉਹਨਾਂ ਦਾ ਧੰਨਵਾਦ ਕਰਕੇ, ਫਿਰ ਅਸੀਂ ਉੱਥੇ ਬੱਚੀਆਂ ਜਿਹੜੀਆਂ ਸਾਡੀਆਂ ਕੰਜਕਾਂ ਹੋਣੀਆਂ, ਉਹਨਾਂ ਦੇ ਚਰਨ ਧੋ ਕੇ ਤੇ ਫਿਰ ਅਸੀਂ ਲੰਗਰ ਜਿਹੜਾ ਉਹ ਵਿਤਰਿਤ ਕਰਾਂਗੇ। ਤਾਂ ਸੋ ਇੱਕ ਬੜਾ ਹੀ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਣ ਜਾ ਰਿਹਾ 25 ਫਰਵਰੀ ਨੂੰ। ਮੈਂ ਸਾਰੇ ਸ਼ਹਿਰ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜਿੰਨਾ ਕੁ ਵੱਧ ਚੜ੍ਹ ਕੇ ਸਹਿਯੋਗ ਕਰ ਸਕਦੇ ਹੋ, ਜਗ੍ਹਾ ਜਗ੍ਹਾ ਤੇ ਲੰਗਰ ਲਗਾਓ। ਭੋਲੇਨਾਥ ਦੀ ਜੋ ਅੱਗੇ ਪਾਲਕੀ ਚੱਲ ਰਹੀ ਹੋਣੀ ਹੈ, ਜਿਹਦੇ ਵਿੱਚ ਸ਼ਿਵਲਿੰਗ ਦੇ ਰੂਪ ਦੇ ਵਿੱਚ ਉਹ ਸਥਾਪਿਤ ਹੋਣਗੇ, ਉਹਦੇ ਵਿੱਚ ਸਾਡੇ ਜਿਹੜੇ ਪੰਡਿਤ ਮਹਾਰਾਜ ਨੇ, ਉਹ ਉਹਨਾਂ ਦੀ ਸਤੁਤੀ ਕਰਦੇ ਹੋਣਗੇ ਲਗਾਤਾਰ ਜਦੋਂ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਾਂਗੇ। ਤੇ ਮੇਰੀ ਬੇਨਤੀ ਇਹੀ ਹੈ ਕਿ ਕੋਈ ਵੀ ਐਸਾ ਵਿਅਕਤੀ ਨਾ ਰਹਿ ਜਾਏ ਜਿਹੜਾ ਪ੍ਰਭੂ ਨੂੰ ਨਮਨ ਨਾ ਕਰੇ। ਸਿਰਫ ਜ਼ਰੂਰਤ ਹੈ ਆਪਣੇ ਮਨ ਦੇ ਅੰਦਰ ਭਾਵ ਪੈਦਾ ਕਰਨ ਦੀ, ਪੈਦਾ ਕਰਨ ਦੀ ਲਈ ਭਾਵ ਤੇ ਆਲਰੇਡੀ ਹੁੰਦਾ ਹੈ, ਉਹਨੂੰ ਬਾਹਰ ਕੱਢਣ ਦੀ। ਤਾਂ ਭੋਲੇਨਾਥ ਦੇ ਪ੍ਰਤੀ ਆਪਣਾ ਉਦਗਾਰ ਪ੍ਰਗਟ ਕਰੋ। 25 ਫਰਵਰੀ ਨੂੰ ਅਸੀਂ ਧੂਮ-ਧਾਮ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇੱਕ ਸ਼ੰਕਰਮਈ ਮਾਹੌਲ ਬਣਾ ਦੇਣਾ ਹੈ ਤੇ ਤੁਸੀਂ ਕਿਰਪਾ ਕਰਕੇ ਉਸ ਦੇ ਵਿੱਚ ਸੰਮਿਲਿਤ ਹੋਵੋ। ਇੱਕ ਤੇ ਸ਼ੋਭਾ ਯਾਤਰਾ ਦੇ ਨਾਲ ਜਿਹੜਾ ਚੱਲ ਸਕਦਾ ਜ਼ਰੂਰ ਚੱਲੋ, ਔਰ ਜੋ ਕੋਈ ਨਹੀਂ ਚੱਲ ਸਕਦਾ ਉਹ ਆਪਣੀ ਆਪਣੀ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਆਪਣੇ ਭੋਲੇਨਾਥ ਦਾ ਸਵਾਗਤ ਜ਼ਰੂਰ ਕਰੋ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਔਰ ਮੈਂ ਕਹਾਂਗਾ ਕਿ ਸਾਡਾ ਸ਼ਹਿਰ ਜਿਹੜਾ ਸਨਾਤਨਮਈ ਹੋ ਜਾਣਾ ਚਾਹੀਦਾ। ਇਹ ਮੇਰਾ ਸਮਝੋ ਕਿ ਮੇਰੇ ਤੇ ਉਪਕਾਰ ਹੀ ਹੋਏਗਾ ਤੁਹਾਡਾ। ਧੰਨਵਾਦ।